ਉਧਰ abohar ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਕੁੜੀ ਦੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਸਕੂਟੀ ਦੇ ਉੱਤੇ ਸਵਾਰ ਹੋ ਕੇ ਇਹ ਕੁੜੀ ਜਾ ਰਹੀ ਸੀ ਤਾਂ ਇਸ ਦੇ ਸਿਰ ਦੇ ਵਿੱਚ ਤਲਵਾਰ ਮਾਰੀ ਗਈ ਹੈ। ਤੁਹਾਨੂੰ ਦੱਸ ਦਈਏ ਕਿ abohar ਦੇ ਵਿੱਚ ਜਾਨਲੇਵਾ ਹਮਲੇ ਦੀ ਘਟਨਾ ਸਾਹਮਣੇ ਆਈ। ਸਕੂਟੀ ਤੇ ਜਾਂਦੀ ਕੁੜੀ ਦੇ ਉੱਤੇ ਹਮਲਾ ਕੀਤਾ ਗਿਆ। ਸਿਰਫਿਰੇ ਆਸ਼ਿਕ ਨੇ ਸਾਥੀਆਂ ਦੇ ਨਾਲ ਮਿਲ ਕੇ ਇਹ ਹਮਲੇ ਨੂੰ ਅੰਜਾਮ ਦਿੱਤਾ ਹੈ। CCTV ਦੇ ਵਿੱਚ ਪੂਰੇ ਹਮਲੇ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਕੁੜੀ ਨੂੰ ਕੁੱਟਦੇ ਨਜ਼ਰ ਆ ਰਹੇ ਸੀ ਹਮਲਾਵਰ। ਕਈ ਸਾਲਾਂ ਤੋਂ ਕੁੜੀ ਨੂੰ ਇਹ ਤੰਗ ਪਰੇਸ਼ਾਨ ਕਰ ਰਿਹਾ ਸੀ ਸਰਫਰਾ ਆਸ਼ਿਕ। ਦੋਸਤੀ ਕਰਨ ਤੋਂ ਜਦੋਂ ਕੁੜੀ ਨੇ ਇਨਕਾਰ ਕੀਤਾ ਤਾਂ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤਲਵਾਰ ਦੇ ਨਾਲ ਜਾਨਲੇਵਾ ਹਮਲਾ ਕੀਤਾ ਤੇ ਇਸ ਦੀ CCTV footage ਸਾਡੀ ਨਜ਼ਰਾਂ ਦੇ ਸਾਹਮਣੇ ਹੈ, ਕਿਸ ਤਰੀਕੇ ਦੇ ਨਾਲ ਪਹਿਲਾਂ ਕੁੜੀ ਦੇ ਨਾਲ ਕੁੱਟਮਾਰ ਕੀਤੀ ਗਈ, ਪਿੱਛੋਂ ਵਾਰ ਕੀਤਾ ਗਿਆ। ਕੁੜੀ ਸਕੂਟੀ ਲੈ ਜਾ ਕੇ ਉੱਥੋਂ ਨਿਕਲਣ ਦੀ ਕੋਸ਼ਿਸ਼ ਕਰ ਰਹੀ ਸੀ, ਪਹਿਲਾਂ ਉੱਤੋਂ ਵਾਰ ਕੀਤਾ ਗਿਆ, ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਘਸੀੜਿਆ ਵੀ ਗਿਆ ਤੇ ਇਸ ਤੋਂ ਬਾਅਦ ਤਲਵਾਰ ਦੇ ਨਾਲ ਸਿਰ ਦੇ ਉੱਤੇ ਵਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਜਾਨਲੇਵਾ ਹਮਲਾ ਕੀਤਾ ਗਿਆ ਕਿਉਂਕਿ ਸਿਰਫਰੇ ਆਸ਼ਕਾਂ ਦਾ ਕੋਈ ਭਰੋਸਾ ਹੀ ਨਹੀਂ ਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਕਈ ਸਾਲਾਂ ਤੋਂ ਇਹ ਕੁੜੀ ਦੇ ਨਾਲ ਦੋਸਤੀ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਸੀ, ਪਰ ਕੁੜੀ ਦੇ ਵੱਲੋਂ ਇਨਕਾਰ ਕੀਤਾ ਗਿਆ। ਇਨਕਾਰ ਦਾ ਇਹ ਜਵਾਬ ਦਿੱਤਾ ਗਿਆ। ਇਹ ਕਾਨੂੰਨ ਵਿਵਸਥਾ ਦੇ ਉੱਤੇ ਵੀ ਕਈ ਵੱਡੇ ਸਵਾਲ ਖੜੇ ਕਰਦਾ ਹੈ। ਇਸ ਦੇ ਨਾਲ ਮਾਨਸਿਕ ਸਥਿਤੀ ਦੇ ਉੱਤੇ ਸਵਾਲ ਖੜੇ ਕਰਦਾ ਹੈ ਕਿ ਲੋਕਾਂ ਦੀ ਮਾਨਸਿਕ ਸਥਿਤੀ ਕਿਸ ਤਰੀਕੇ ਦੇ ਨਾਲ ਖਰਾਬ ਹੁੰਦੀ ਜਾ ਰਹੀ ਹੈ ਦਿਨ ਪਰ ਦਿਨ। ਜੇਕਰ ਨਾ ਹੈ ਤਾਂ ਨਾ ਦਾ ਮਤਲਬ ਨਾ ਹੀ ਹੁੰਦਾ ਤੇ ਨਾ ਸੁਣਨ ਦੀ ਆਦਤ ਤੇ ਸਬਰ ਅੱਜਕੱਲ੍ਹ ਲੋਕਾਂ ਦੇ ਵਿੱਚ ਨਹੀਂ ਰਿਹਾ। ਇਸ ਦੀ ਇਹ ਘਟਨਾ CCTV footage ਸਿੱਧਾ ਸਾਡੇ ਕੋਲ ਇੱਕ ਐਗਜ਼ਾਮਪਲ ਹੈ ਸਕਰੀਨ ਦੇ ਉੱਤੇ, ਕਿਸ ਤਰੀਕੇ ਦੇ ਨਾਲ abohar ਦੇ ਵਿੱਚ ਕੁੜੀ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। CCTV ਦੇ ਵਿੱਚ ਪੂਰੀ ਘਟਨਾ ਦੀਆਂ ਤਸਵੀਰਾਂ ਕੈਦ ਹੋਈਆਂ ਨੇ। ਕੁੜੀ ਨੂੰ ਕੁੱਟਦੇ ਵੀ ਨਜ਼ਰ ਆਏ ਨੇ ਹਮਲਾਵਰ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਸਕੂਟੀ ਸਟਾਰਟ ਕਰਨ ਦੀ ਕੁੜੀ ਨੇ ਕੋਸ਼ਿਸ਼ ਕੀਤੀ, ਉੱਥੋਂ ਜਾਣ ਦੀ ਕੋਸ਼ਿਸ਼ ਕਰਦੀ ਹੈ ਕੁੜੀ, ਤਾਂ ਇਹ ਜਿਹੜਾ ਸਿਰਫਰਾ ਆਸ਼ਿਕ ਹੈ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਮਿਲ ਕੇ ਉਸਨੇ ਕੁੜੀ ਦੇ ਉੱਤੇ ਤਲਵਾਰ ਦੇ ਨਾਲ ਹਮਲਾ ਕੀਤਾ ਹੈ। ਸਕੂਟੀ ਤੇ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਇਹ ਕੁੜੀ ਤੇ ਸਾਡੇ ਕੋਲ ਜਾਣਕਾਰੀ ਇਹ ਸਾਹਮਣੇ ਆਈ ਹੈ ਕਿ ਕਈ ਸਾਲਾਂ ਤੋਂ ਇਹ ਕੁੜੀ ਨੂੰ ਤੰਗ ਅਤੇ ਪਰੇਸ਼ਾਨ ਕਰ ਰਿਹਾ ਸੀ, ਕੁੜੀ ਦੇ ਨਾਲ ਦੋਸਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕੁੜੀ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ। ਨਾ ਨਹੀਂ ਸੁਣੀ ਗਈ ਸਿੱਧੇ ਤਰੀਕੇ ਦੇ ਨਾਲ। ਨਾ ਦਾ ਜਵਾਬ ਇੱਕ ਵਾਰ ਜਾਨਲੇਵਾ ਹਮਲੇ ਦੇ ਨਾਲ ਦਿੱਤਾ ਗਿਆ। abohar ਦੀ ਇਹ ਘਟਨਾ ਹੈ ਜੋ ਕਿ ਸਾਡੀ ਸਕਰੀਨ ਦੇ ਉੱਤੇ ਸਾਡੇ ਸਾਹਮਣੇ ਆਈ ਹੈ। ਕਈ ਸਾਲਾਂ ਤੋਂ ਇਹ ਪਿੱਛਾ ਕਰ ਰਿਹਾ ਸੀ, ਕੁੜੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਕੁੜੀ ਦੇ ਸਿਰ ਤੋਂ। ਜੀ ਹਾਂ, ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਤਨੇਜਾ ਜੀ ਜੁੜੇ ਨੇ। ਜੀ ਹਾਂ, ਰਵਿੰਦਰਪਾਲ ਤਨੇਜਾ ਜੀ, ਕਿਸ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਵੱਲੋਂ ਕਿਹੜੀ ਅੱਗੇ ਲਈ ਜੋ ਕਾਰਵਾਈ ਹੈ ਉਹ ਕੀਤੀ ਜਾਵੇਗੀ?
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਇਹ abohar ਤੋਂ ਮਾਮਲਾ ਹੈ, ਜਿੱਥੇ ਇੱਕ ਇੰਜੀਨੀਅਰਿੰਗ ਦੀ ਛਾਤਰਾ ਹੈਗੀ ਹੈ, ਸਟੂਡੈਂਟ ਹੈ, ਉਸ ਦੇ ਉੱਤੇ ਜਿਹੜਾ ਕੀ ਹੈ ਰਾਡ ਦੇ ਨਾਲ ਹਮਲਾ ਕੀਤਾ ਗਿਆ, ਜੋ ਹੁਣ ਤਸਵੀਰਾਂ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ। ਉਸ ਵੇਲੇ ਇਹ ਹਮਲਾ ਕੀਤਾ ਗਿਆ ਜਦ ਇੱਕ ਲੜਕੇ ਦੇ ਵੱਲੋਂ ਜਦ ਇਹ ਪਾਣੀ ਲੈਣ ਦੇ ਲਈ ਇੱਕ ਆਰਓ ਤੇ ਜਾਂਦੀ ਹੈ, ਉੱਥੋਂ ਆਰਓ ਤੋਂ ਜਦ ਇਹ ਪਾਣੀ ਲੈ ਕੇ ਜਿਹੜਾ ਹੈਗਾ ਵਾਪਸ ਮੁੜ ਰਹੀ ਹੁੰਦੀ ਹੈ ਆਪਣੇ ਸਕੂਟਰ ਦੇ ਉੱਤੇ, ਤਾਂ ਪਿੱਛੇ ਦੀ ਰਾਡ ਦੇ ਨਾਲ ਜਿਹੜਾ ਹੈਗਾ ਇਹਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ। ਇੱਥੇ ਦੱਸ ਦਈਏ ਕਿ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਮਾਧਿਅਮ ਦੇ ਨਾਲ ਇੱਕ ਲੜਕਾ ਜਿਹੜਾ ਹੈਗਾ ਇਸ ਲੜਕੀ ਨੂੰ ਦੱਸਿਆ ਜਾ ਰਿਹਾ ਜੋ ਕਿ ਰਿਕੁਐਸਟ ਭੇਜ ਰਿਹਾ ਸੀਗਾ ਲਗਾਤਾਰ, ਔਰ ਦੱਸਿਆ ਜਾ ਰਿਹਾ ਕਿ ਬੀਤੇ 1.5 ਸਾਲ ਤੋਂ ਇਸ ਲੜਕੀ ਦਾ ਕਹਿਣਾ ਕਿ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਔਰ ਇਸੇ ਦੇ ਚੱਲਦਿਆਂ ਜਿਹੜਾ ਕੀ ਹੈ ਉਸ ਲੜਕੀ ਦੇ ਵੱਲੋਂ ਉਕਤ ਲੜਕੇ ਦੇ ਜਿਹੜਾ ਕਿ ਫਰੈਂਡ ਰਿਕੁਐਸਟ ਜਾਂ ਦੋਸਤੀ ਜਿਹੜੀ ਹੈਗੀ ਹੈ ਉਸ ਤੋਂ ਨਾਂਹ ਕਰ ਦਿੱਤੀ ਗਈ ਸੀ। ਤਾਂ ਉਸ ਤੋਂ ਬਾਅਦ ਇਸ ਲੜਕੇ ਦੇ ਵੱਲੋਂ ਲੜਕੀ ਦੇ ਉੱਤੇ ਜਿਹੜਾ ਕੀ ਹੈ ਹਮਲਾ ਕਰ ਦਿੱਤਾ ਗਿਆ, ਜੋ CCTV ਦੇ ਵਿੱਚ ਕੈਦ ਹੋਇਆ। ਇੱਥੇ ਦੱਸ ਦਈਏ ਕਿ
ਜੀ ਹਾਂ, ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਿਹੜੀ ਕਾਰਵਾਈ ਕੀਤੀ ਜਾਵੇਗੀ? ਕੀ ਇਹ ਮਾਮਲਾ ਦਰਜ ਕਰਵਾਇਆ ਗਿਆ ਕੁੜੀ ਦੇ ਵੱਲੋਂ? ਕਿਉਂਕਿ CCTV ਤਾਂ ਸਾਡੀ ਅੱਖਾਂ ਦੇ ਸਾਹਮਣੇ ਹੈ।
ਜੀ ਬਿਲਕੁਲ, ਹਸਪਤਾਲ ਦੇ ਵਿੱਚ ਕੁੜੀ ਇਲਾਜ ਅਧੀਨ ਹੈ ਔਰ ਪੁਲਿਸ ਨੇ ਜਿਹੜੀ CCTV ਹੈਗੀ ਹੈ ਉਹਦੇ ਆਧਾਰ ਦੇ ਉੱਤੇ ਜਿਹੜਾ ਕੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਸਪਤਾਲ ਤੋਂ MLR ਵੀ ਜਿਹੜੀ ਹੈਗੀ ਹੈ ਕੱਟ ਕੇ ਜਿਹੜੀ ਹੈ ਉਹ ਪੁਲਿਸ ਕੋਲੇ ਪਹੁੰਚ ਚੁੱਕੀ ਹੈ ਔਰ ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਣਗੇ। ਜੀ
ਜੀ ਹਾਂ, ਆਸ-ਪਾਸ ਦੇ ਲੋਕਾਂ ਦੇ ਵੱਲੋਂ ਵੀ ਮਦਦ ਕੀਤੀ ਗਈ ਤੇ ਕੁੜੀ ਦੇ ਉੱਤੇ ਹਮਲਾ ਕਰਨ ਦੀ ਹਿੰਮਤ ਕਿਸ ਤਰੀਕੇ ਦੇ ਨਾਲ ਆ ਜਾਂਦੀ ਹੈ?
ਜੀ
ਕਿਉਂਕਿ ਫੇਸਬੁੱਕ ਤੋਂ ਰਿਐਲਿਟੀ ਤੱਕ ਇਹ ਮਾਮਲਾ ਕਿਵੇਂ ਵੱਧ ਗਿਆ?
ਬਿਲਕੁਲ,
ਇਹ ਕਾਨੂੰਨ ਵਿਵਸਥਾ ਦੇ ਉੱਤੇ ਵੀ ਵੱਡੇ ਸਵਾਲ ਖੜੇ ਕਰਦਾ।
ਦੇਖੋ ਬਿਲਕੁਲ ਜਿਸ ਤਰ੍ਹਾਂ ਦੇ ਨਾਲ ਇਸ ਲੜਕੀ ਦੇ ਵੱਲੋਂ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ ਲਗਾਤਾਰ ਤਕਰੀਬਨ ਬੀਤੇ 1.5 ਸਾਲ ਤੋਂ, ਤਾਂ ਉਸੇ ਦੇ ਜਿਹੜਾ ਕਿ ਚੱਲਦਿਆਂ ਇਸ ਲੜਕੀ ਨੇ ਜਦੋਂ ਇਸ ਲੜਕੇ ਦੀ ਗੱਲ ਨਹੀਂ ਮੰਨੀ, ਫਰੈਂਡ ਰਿਕੁਐਸਟ ਜਿਹੜੀ ਹੈ ਇੰਸਟਾਗ੍ਰਾਮ ਜਾਂ ਫੇਸਬੁੱਕ ਵਗੈਰਾ ਤੇ ਆ ਰਹੀਆਂ ਸੀ ਨਹੀਂ ਮੰਨੀਆਂ, ਤਾਂ ਫਿਰ ਇਸ ਲੜਕੇ ਨੇ ਤੈਸ਼ ਦੇ ਵਿੱਚ ਆ ਕੇ ਜਿਹੜਾ ਕਿ ਇਹ ਕਦਮ ਹਾਲ ਇਸ ਦੇ ਵੱਲੋਂ ਆਪਣਾ ਜਿਹੜਾ ਹੈਗਾ ਮੂੰਹ ਢੱਕਿਆ ਹੋਇਆ ਸੀ, ਪਹਿਚਾਣ ਜਿਹੜੀ ਹੈ ਲੜਕੇ ਦੇ ਵੱਲੋਂ ਲੁਕੋਈ ਹੋਈ ਸੀ, ਲੇਕਿਨ ਲੜਕੀ ਨੇ ਇਸ ਦੀ ਪਹਿਚਾਣ ਜਿਹੜੀ ਉਹ ਪੁਲਿਸ ਨੂੰ ਦੱਸ ਦਿੱਤੀ ਹੈ। ਹਾਲਾਂਕਿ ਪੁਲਿਸ ਕਾਰਵਾਈ ਦੀ ਹੁਣ ਗੱਲ ਜਿਹੜੀ ਹੈਗੀ ਉਹ ਆਖ ਰਹੀ ਹੈ। ਜੀ।
ਜੀ ਹਾਂ, ਮਾਨਸਿਕ ਸਥਿਤੀ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਲੋਕਾਂ ਦੀ, ਕਿਸ ਤਰੀਕੇ ਦੇ ਨਾਲ ਨਾ ਕੀਤੀ ਗਈ ਤਾਂ ਕੁੜੀ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਅਰਵਿੰਦਰਪਾਲ ਤਨੇਜਾ ਜੀ, ਇਸ ਜਾਣਕਾਰੀ ਦੇ ਲਈ ਤੁਹਾਡਾ ਧੰਨਵਾਦ। CCTV footage ਸਾਡੇ ਸਾਹਮਣੇ ਹੈ, ਕਿਸ ਤਰੀਕੇ ਦੇ ਨਾਲ ਦੋਸਤੀ ਤੋਂ ਇਨਕਾਰ ਕਰ ਦਿੱਤਾ ਗਿਆ ਤਾਂ ਕੁੜੀ ਦੇ ਉੱਤੇ ਜਾਨਲੇਵਾ ਹਮਲਾ ਸਿਰਫ ਆਸ਼ਿਕ ਵੱਲੋਂ ਕੀਤਾ ਗਿਆ ਹੈ। ਇਹ ਮਾਨਸਿਕ ਸਥਿਤੀ ਦੇ ਉੱਤੇ ਤਾਂ ਸਵਾਲ ਖੜੇ ਕਰਨਾ ਹੀ ਹੈ ਮਾਮਲਾ, ਪਰ ਕਾਨੂੰਨ ਵਿਵਸਥਾ ਦੇ ਉੱਤੇ ਵੀ ਕਰਦਾ ਹੈ ਕਿ ਦਿਨ ਦਿਹਾੜੇ ਤਲਵਾਰ ਲੈ ਕੇ ਆਇਆ ਇੱਕ ਵਿਅਕਤੀ ਤੇ ਕੁੜੀ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਕੁੜੀ ਦੇ ਵੱਲੋਂ ਬਾਅਦ ਦੇ ਵਿੱਚ ਮਦਦ ਮੰਗੀ ਗਈ, ਆਸ-ਪਾਸ ਦੇ ਲੋਕ ਇਕੱਠੇ ਹੋਏ, ਹਸਪਤਾਲ ਭਰਤੀ ਕਰਵਾਇਆ ਗਿਆ, ਪਰ ਸੋਸ਼ਲ ਮੀਡੀਆ ਦੀ ਪੋਸਟ ਦੇ ਉੱਤੇ ਰਿਕੁਐਸਟਾਂ ਭੇਜਣ, ਸੋਸ਼ਲ ਜਿਹਨੂੰ ਆਪਾਂ ਰੀਅਲ ਲਾਈਫ ਕਹਿ ਦਿੰਦੇ ਆ, ਰੀਅਲ ਤੋਂ ਰੀਅਲ ਲਾਈਫ ਦੇ ਵਿੱਚ ਕਿਸ ਤਰੀਕੇ ਦੇ ਨਾਲ ਖੁੰਨਸ ਕੱਢੀ ਗਈ, ਬਦਲਾ ਲਿਆ ਗਿਆ ਦੋਸਤੀ ਤੋਂ ਇਨਕਾਰ ਕਰਨ ਦਾ। ਇਸ ਮਾਮਲੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾਵੇਗੀ, ਉਸ ਦੇ ਉੱਤੇ ਸਾਡੀ ਨਜ਼ਰ ਬਣੀ ਹੋਈ ਹੈ।
1.5 ਸਾਲ ਤੋਂ ਇੱਕ ਮੁੰਡਾ ਮੈਨੂੰ ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੋਕ ਕਰਤਾ ਅਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ, ਮਤਲਬ ਫੋਰਸ ਕਰ ਰਿਹਾ ਸੀਗਾ ਅਤੇ ਮੈਂ ਉਹਨੂੰ ਕੋਈ ਰਿਪਲਾਈ ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਤੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ 'ਤੇ ਸਿਰ ਦੇ ਵਿੱਚ, ਸਾਰੀ ਬਾਡੀ 'ਤੇ ਰੋਡ ਮਾਰੀ ਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
200-300 ਮੀਟਰ ਦੀ ਦੂਰੀ 'ਤੇ ਹੀ ਹੈ ਬਸ।
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀਗਾ?
ਅੱਛਾ, ਇਹ ਕਿਵੇਂ
1.5-2 ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਸੀ ਉਹਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਪਹਿਲਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੌਕ ਕਰਤਾ ਸੀਗਾ, ਮੈਸੇਜ ਦਾ ਰਿਪਲਾਈ ਵੀ ਨਹੀਂ ਕੀਤਾ ਸੀ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਹਾਂਜੀ, ਮੇਰੇ ਪੇਰੈਂਟਸ ਨੇ 2 ਤੋਂ 3 ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਦੇ ਪੇਰੈਂਟਸ ਨੇ ਵੀ ਕਹਿਤਾ ਕਿ ਸਾਡੇ ਹੱਥ ਤੋਂ ਬਾਹਰ ਹੈ, ਅਸੀਂ ਕੁਝ ਨਹੀਂ ਕਰ ਸਕਦੇ।
ਕੀ ਇਹ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਪੁਲਿਸ ਤੋਂ, ਕਿਸ ਤਰ੍ਹਾਂ?
ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ, ਵੀ ਮੈਨੂੰ ਇੰਨਾ ਕੁ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਪਦੀ ਲਾਈਫ ਫਰੀਲੀ ਜੀ ਸਕਾਂ, ਮੈਂ ਕਿਧਰੇ ਵੀ ਆਉਣਾ ਜਾਣਾ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਨੂੰ ਜਿੰਨੀ ਜ਼ਿਆਦਾ ਹੋ ਸਕਦੀ ਹੈ, ਉਨੀ ਤੋਂ ਉਨੀ ਜ਼ਿਆਦਾ ਸਖਤ ਸਜ਼ਾ ਹੋਵੇ।
ਜੀ, ਇਹ ਥਾਣਾ ਸਿਟੀ 1 'ਚ ਇੱਕ ਐਮਐਲਆਰ ਰਿਸੀਵ ਹੋਈ ਹੈ ਗੁਰਕਿਰਪਾ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਿੰਨੀਆਂ ਕੁ ਸੱਟਾਂ ਜਿਹੜੀਆਂ ਐਮਐਲਆਰ ਦੇ ਮੁਤਾਬਿਕ ਜਿਹੜਾ?
ਐਮਐਲਆਰ ਦੇ ਮੁਤਾਬਕ ਇਹਦੀ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ। ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਮੰਨਦੇ ਹੋ ਕਿ ਅੱਜ ਦੇ ਸਮਾਜ ਦੇ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗੀਆਂ ਕਹਿ ਰਹੀਆਂ ਕਿ ਅਸੀਂ ਅਸੁਰੱਖਿਅਤ ਹੈ? ਪੁਲਿਸ ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਕਿ ਲੜਕੀਆਂ ਜਿਹੜੇ ਆਪਣੇ ਹੱਕ ਵਾਸਤੇ ਜਿਹੜੀ ਆਵਾਜ਼ ਉਠਾ ਸਕਦੀਆਂ, ਲੇਕਿਨ ਕੁਛ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.